ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਜੈਪੁਰੀਆ, ਹਿੰਦੁਸਤਾਨੀ, ਖਾਲਿਸਤਾਨੀ, ਸਹਾਰਨਪੁਰੀਆ, ਆਨੰਦਪੁਰੀਆ, ਅੰਮ੍ਰਿਤਸਰੀਆ, ਹਜੂਰ ਸਾਹਿਬ ਦਾ ਹਜੂਰੀਆ, ਮਤਲਬ ਨਾਨਕਸਰੀਆ, ਬਹੁਤ ਸਾਰੇ ਮੇਰੇ ਨਾਮ ਨੇ। ਤੇ ਮੈਨੂੰ ਹੁਣ ਕਿਹੜੀ ਜੇਲ੍ਹ 'ਚ ਬੰਦ ਕਰੋਗੇ? ਡੁਬਰੂ ਗੇਟ ਦੇ, ਡੁਪਲੀਕੇਟ ਜੇਲ੍ਹ ਦੇ ਵਿੱਚ, ਡੁੱਬਰ ਗੇਟ ਕਿਹੜਾ ਵਾ ਉਹ? ਚਲੋ, ਮਤਲਬ ਕਿਹੜੀ ਜੇਲ੍ਹ 'ਚ ਬੰਦ ਕਰਨਾ ਚਾਹੁੰਦੇ ਹੋ? ਜੇਲ੍ਹਾਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ ਨੇ, ਆਹ ਵੀ ਜੇਲ੍ਹ ਹੀ ਹੈ। ਇਹ ਕੀ ਹੈ ਕਿ ਮੰਜੇ ਵਿਛੇ ਹੋਏ ਨੇ, ਪੱਖੇ ਲੱਗੇ ਹੋਏ ਨੇ, ਇਸ਼ਨਾਨ ਪਾਣੀ ਕਰਕੇ ਆਪਣੇ ਕਛਹਿਰੇ ਕੁਛਹਿਰੇ ਆਪਣੇ ਟੰਗ ਦਿਓ, ਸੁੱਕਣੇ ਪਾ ਦਿਓ। ਮੰਜੇ ਵਿਛੇ ਹੋਏ ਨੇ, ਚਾਰੋਂ ਪਾਸੇ ਖੁੱਲ੍ਹੇ ਹੋਏ ਨੇ, ਪਰ ਗੇਟ ਇੱਕੋ ਹੀ ਹੈ, ਆਉਣ ਦਾ ਤੇ ਜਾਣ ਦਾ। ਉੱਥੇ ਸ਼ਹੀਦ ਸਿੰਘ ਖੜ੍ਹੇ ਹੋਏ ਨੇ ਪਹਿਰੇ ਤੇ ਹਰ ਵੇਲੇ, 24 ਘੰਟੇ। ਉਹ ਕਹਿੰਦੇ ਨੇ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ। It's mean by ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ, ਕਿ ਜਿਹੜਾ ਖਾਲਸੇ ਦਾ ਰਾਜ ਹੈ ਨਾ, ਉਹ ਰਾਜ ਹੈ, ਉਹ ਰਾਜ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਆਪ ਕਾਇਮ ਕਰਕੇ ਗਏ ਸਨ। ਉਹ ਰਾਜ ਕਿੱਥੇ ਨਹੀਂ ਗਿਆ। ਬੇਫਾਲਤੂ ਦੇ, ਫਜ਼ੂਲ ਦੇ ਇਹ ਝਗੜੇ ਨੇ, ਜਿਨ ਝਗੜਿਆਂ ਦੇ ਕਰਕੇ ਬਟਵਾਰੇ ਹੁੰਦੇ ਨੇ, ਲਕੀਰਾਂ ਖਿੱਚ ਜਾਂਦੀਆਂ ਨੇ। ਜਦੋਂ ਕੋਈ ਧਨ ਵੱਧ ਜਾਂਦਾ ਹੈ ਨਾ, ਕੋਈ ਬੰਦਾ ਜਦੋਂ ਤਰੱਕੀ ਕਰ ਲੈਂਦਾ ਹੈ, ਉਹਦੇ ਕੋਲੋਂ ਫਿਰ ਹਿੱਸਾ ਮੰਗਿਆ ਜਾਂਦਾ ਹੈ, ਲਿਆ ਮੇਰਾ ਹਿੱਸਾ ਦੇ, ਲਿਆ ਮੇਰਾ ਪ੍ਰੋਫਿਟ ਦੇ, ਲਿਆ ਮੈਨੂੰ ਮਾਇਆ ਦੇ। ਮਤਲਬ ਉਹਦੇ ਕੋਲ ਮੰਗਦਾ ਕੌਣ ਹੈ? ਜੋ ਬਲਵਾਨ ਹੁੰਦੇ ਹਨ। ਬਲਵਾਨ ਦਾ ਮਤਲਬ ਕਿਹੜਾ? ਜਿਨ੍ਹਾਂ ਦੇ ਕੋਲ ਸ਼ਸਤਰ ਦੀ ਤਾਕਤ ਹੁੰਦੀ ਹੈ, ਜਿਨ੍ਹਾਂ ਦੇ ਕੋਲ ਸ਼ਸਤਰ ਹੁੰਦੇ ਨੇ, ਜਿਨ੍ਹਾਂ ਕੋਲ ਅਸਤਰ, ਸ਼ਸਤਰ ਤੇ ਬਸਤਰ, ਤਿੰਨ ਚੀਜ਼ਾਂ ਹੁੰਦੀਆਂ ਨੇ, ਉਹ ਰਾਜ ਕਰਦੇ ਨੇ ਧਰਤੀ ਦੇ ਉੱਤੇ। ਹੁਣ ਇਹ ਤਿੰਨ ਚੀਜ਼ਾਂ ਕੀ ਨੇ? ਇਹ ਮਹਾਰਾਜ ਦੇ ਅਲੋਪ ਰੂਪ ਦੇ ਵਿੱਚ ਸਰੂਪ ਸਰੀਰ ਦਾ ਗਹਿਣਾ। ਜਿਸ ਤਰ੍ਹਾਂ ਹੁਣ ਇਹ ਅਸੀਂ ਸਜਾਇਆ, ਅਸੀਂ ਹੁਣ ਦੁਮਾਲਾ ਸਜਾਇਆ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਇਸ਼ਨਾਨ ਪਾਨ ਕਰਕੇ, ਦੇਗਾਂ ਲਗਾ ਕੇ, ਜਾਪ ਬਾਣੀ ਦੇ ਚੱਲ ਰਹੇ ਨਿਰੰਤਰ, ਮਹਾਰਾਜ ਦੇ ਪ੍ਰਕਾਸ਼ ਵੀ ਹੋ ਰਹੇ। ਹਰ ਇੱਕ ਸਿੱਖ ਜਾਗਿਆ, ਕੋਈ ਕਿਹੜਾ ਕੰਮ ਕਰਦਾ ਹੈ, ਕੋਈ ਕਿਹੜਾ ਕਰ ਰਿਹਾ, ਕੋਈ ਕੜਾਹ ਪ੍ਰਸ਼ਾਦ ਬਣਾ ਰਿਹਾ, ਕੋਈ ਦੇਗਾਂ ਬਣਾ ਰਿਹਾ, ਕੋਈ ਸ਼ਰਦਾਈਆਂ ਬਣਾ ਰਿਹਾ, ਕੋਈ ਚਾਹ ਬਣਾ ਰਿਹਾ, ਕੋਈ ਪਕੌੜੇ ਕੱਢ ਰਿਹਾ, ਕੋਈ ਰੋਟੀਆਂ ਦੀ ਤਿਆਰੀਆਂ ਕਰ ਰਿਹਾ, ਕੋਈ ਪ੍ਰਸ਼ਾਦੇ ਬਣਾਉਣ ਦੀ ਤਿਆਰੀਆਂ ਕਰ ਰਿਹਾ, ਕੋਈ ਸਬਜ਼ੀ ਬਣਾ ਰਿਹਾ, ਕੋਈ ਤੜਕੇ ਲਾ ਰਿਹਾ, ਕੋਈ ਵੱਢ ਰਿਹਾ, ਕੋਈ ਕੱਟ ਰਿਹਾ, ਕੋਈ ਛਾਣ ਰਿਹਾ, ਕੋਈ ਕੁਛ ਕਰ ਰਿਹਾ। ਸਾਰੇ ਨਿਹੰਗ ਸਿੰਘ ਲੱਗੇ ਹੋਏ ਨੇ, ਕੁਛ ਨਾ ਕੁਛ ਹਰ ਬੰਦਾ, ਹਰ ਨਿਹੰਗ ਸਿੰਘ ਛਾਵਨੀ ਦੇ ਵਿੱਚ ਸੇਵਾ 'ਚ ਲੱਗਾ ਹੋਇਆ ਹੈ।
ਜਿਹੜੀ ਜਿਹੜੀ ਸੇਵਾ ਜਿਹਦੇ ਕੋਲ ਆਪਣੀ ਆਪਣੀ ਹੈਗੀ ਹੈ, ਪੂਰੀ ਛਾਵਨੀ ਦੇ ਵਿੱਚ। ਔਰ ਛਾਵਨੀ ਜਿਹੜੀ ਹੁੰਦੀ ਹੈ ਨਾ, ਉਹ ਇੱਕ ਜੇਲ੍ਹ ਦੇ ਬਰਾਬਰ ਹੁੰਦੀ ਹੈ। ਇੱਕ ਬਿਗ ਬੋਸ ਤੇ ਇੱਕ ਕਾਰਜਕ੍ਰਮ ਹੈ, ਇੱਕ ਨਾਟਕ ਹੈ, ਇੱਕ ਫਾਰਮੈਲਿਟੀ ਹੈ। ਵੱਡੇ ਬੰਦਿਆਂ ਨੂੰ, ਪੈਸੇ ਵਾਲਿਆਂ ਨੂੰ ਵਿੱਚ ਐਂਟਰੀ ਕਰਕੇ ਪੈਸੇ ਕਮਾਉਣ ਦਾ ਇੱਕ ਤਰੀਕਾ ਹੈ, ਲੋਕਾਂ ਦੇ ਅੰਦਰ ਐਂਟਰਟੇਨਮੈਂਟ ਪਾਉਣ ਦਾ ਇੱਕ ਤਰੀਕਾ ਹੈ। ਨਵੇਂ ਨਵੇਂ ਛੋਟੇ ਛੋਟੇ ਏਜੰਸੀਆਂ, ਵੈਬਸਾਈਟਸ ਖੁੱਲ੍ਹੀਆਂ ਹੋਈਆਂ ਨੇ ਤੇ ਉਹ ਆਪਣਾ ਆਪਣਾ ਵਪਾਰ ਕਰ ਰਹੀਆਂ ਨੇ ਤੇ ਖੁੱਲ੍ਹੇ ਦੇਸ਼ ਦੇ ਵਿੱਚ ਸਾਰਿਆਂ ਨੂੰ ਵਪਾਰ ਕਰਨ ਦਾ ਆਪਣਾ ਆਪਣਾ ਆਜ਼ਾਦੀ ਹੈਗੀ ਹੈ। ਆਜ਼ਾਦੀ ਇਸ ਨੂੰ ਕਹੀਦੀ ਹੈ, ਆਜ਼ਾਦੀ ਕਿਸੇ ਦੀ ਗੁਲਾਮ ਨਹੀਂ ਹੈ। ਗੁਲਾਮ ਹੁਣ ਪੂਰੇ ਵਰਲਡ ਦੇ ਵਿੱਚ ਕੋਈ ਨਹੀਂ ਹੈ, ਕਿਸੇ ਨੇ ਕਿਸੇ ਨੂੰ ਗੁਲਾਮ ਨਹੀਂ ਕੀਤਾ ਹੈ। ਕੋਈ ਵੀ ਹਿੰਸਾ ਕਰਕੇ ਕਿਸੇ ਨੂੰ ਦੱਬ ਨਹੀਂ ਸਕਦਾ। ਇਹ ਪੂਰੇ ਵਰਲਡ ਦੀ G20 ਦੀ, 2020 ਦੀ ਖੇਡ ਚੱਲ ਰਹੀ ਹੈ। ਹੁਣ ਇਸ ਖੇਡ ਦੇ ਵਿੱਚ ਵਾਤਾਵਰਨ ਜਿਹੜਾ ਚੇਂਜ ਹੋਇਆ, ਅੱਜ ਹੈ 5 ਜੁਲਾਈ 2024 ਤੇ ਨਾਲ ਅੱਜ ਹੈਗੀ ਹੈ ਅਮਾਵਸਿਆ, ਜਿਹਨੂੰ ਕਹਿੰਦੇ ਨੇ ਮੱਸਿਆ। ਇਹ ਦੁਨੀਆ ਦੀ ਸਭ ਤੋਂ ਵੱਡੀ ਹਨੇਰੀ ਵਾਲਾ ਮੱਸਿਆ ਵਾ, ਕਾਲੀ ਰਾਤ ਜਿਹਨੂੰ ਕਹੀਦੀ ਹੈ ਕਿ चांद भी नहीं निकलेंगे, तारे भी नहीं निकलेंगे और लाइट भी नहीं रहेगी। तो सोचो क्या होगा इस धरती के ऊपर में। सूर्य भी नहीं रहेगा, सूरज की जो लाइट है वो भी जितनी रहेगी वो भी ख़त्म हो जाएगी, सौर ऊर्जा भी बंद हो जाएगी, बिजली भी बंद हो जाएगी, पानी भी बंद हो जाएगा, हवा भी बंद हो जाएगी। तो सोचो क्या होगा। सोचना, 8 मिनट की रिकॉर्डिंग है, सोचना क्या होगा। नाम जपेगा वो जिएगा बस।